ਆਪਾਂ ਨੂੰ ਫਟਣ ਦਾ ਕੋਈ ਡਰ ਨਹੀਂ। ਮੇਰੀ ਸਬਜ਼ੀ ਉਵੇਂ ਹੀ ਚੱਲ ਰਹੀ ਆ, ਉਬਲ ਰਹੀ ਆ। ਥੋੜਾ ਅਲੱਗ ਡਿਫਰੈਂਟ ਜਿਹਾ ਮੇਰਾ ਮੈਥਡ ਆ ਇਹਨੂੰ ਬਣਾਉਣ ਦਾ। ਨਹੀਂ ਜ਼ਿਆਦਾਤਰ ਜਦੇ ਬਣਾਉਂਦੇ ਸਾਰ ਬੰਦ ਕਰਨ ਦੀ ਕੋਸ਼ਿਸ਼ ਕਰਦੇ ਆ ਵੀ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। Cook with Jasvir channel ਤੇ ਹਾਜ਼ਰ ਹੋ ਗਈ ਹਾਂ ਅੱਜ ਦੀ ਕੁਕਿੰਗ ਕਰਨ ਲਈ। ਕੁਕਿੰਗ ਆਪਣੇ ਬੱਚਿਆਂ ਲਈ, ਭੈਣ ਭਰਾਵਾਂ ਲਈ ਤੇ ਬਜ਼ੁਰਗਾਂ ਲਈ। ਚਟਕੋਰੇ ਚਟਕੋਰੇ ਬੱਚੇ ਜਿਹੜੇ ਅੱਜ ਕੱਲ ਖਾਂਦੇ ਨਹੀਂ ਨਾ ਹਰੀਆਂ ਹਰੀਆਂ ਸਬਜ਼ੀਆਂ, ਅੱਜ ਦੀ ਸਬਜ਼ੀ ਬਣਾ ਕੇ ਤੁਸੀਂ ਖਿਲਾਇਓ, ਇੰਨੇ ਸ਼ੌਂਕ ਨਾਲ ਖਾਣਗੇ ਨਾ, ਚਟਮ ਕਰ ਜਾਣਗੇ। ਇੰਨੀ ਟੇਸਟੀ ਸਬਜ਼ੀ ਬਣਾਉਣੀ ਅੱਜ ਆਪਾਂ ਨੇ। ਕਿਹੜੇ ਕਿਹੜੇ ਇਨਗਰੀਡੀਐਂਟ ਆ ਸਬਜ਼ੀ ਦੇ? ਆਪਾਂ ਨੇ ਲੈ ਲੈਣੇ ਚਾਰ ਪਿਆਜ਼, ਤਿੰਨ ਜ਼ੁਕੀਨੀਆਂ ਲੈ ਲਈਆਂ। ਇਹਨਾਂ ਜ਼ੁਕੀਨੀਆਂ ਦੀ ਜਗ੍ਹਾ ਤੁਸੀਂ ਤੋਰੀਆਂ ਵੀ ਲੈ ਸਕਦੇ ਆ, ਜਿਵੇਂ ਕਾਲੀ ਤੋਰੀ, ਰਾਮ ਤੋਰੀ ਨਹੀਂ ਹੁੰਦੀ, ਪਰ ਮੈਂ ਇੱਥੇ ਜ਼ੁਕੀਨੀਆਂ ਲੈ ਲਈਆਂ। ਤੇ ਨਾਲ ਆਪਾਂ ਨੇ ਲੈ ਲੈਣਾ ਦੁੱਧ। ਇੱਕ ਕੱਪ ਮੈਂ ਪਹਿਲਾਂ ਦੁੱਧ ਦਾ ਪਾ ਕੇ ਰੱਖਿਆ ਹੋਇਆ, ਇੱਕ ਮੈਂ ਹੋਰ ਪਾ ਲਿਆ ਕਿਉਂਕਿ ਆਪਣੇ ਪਿਆਜ਼ ਆ ਜਿਹੜੇ ਜ਼ਿਆਦਾ ਹੈ। ਆਪਾਂ ਨੇ ਇਹ ਟੇਸਟੀ ਜਿਹੀ ਸਬਜ਼ੀ ਬਣਾਉਣੀ ਆ। ਇਹਦੇ ਵਿੱਚ ਆਪਾਂ ਨੇ ਜ਼ਿਆਦਾ ਮਸਾਲੇ ਨਹੀਂ ਵਰਤਣੇ। ਮਸਾਲਾ ਸਿਰਫ ਗਰਮ ਮਸਾਲਾ ਵਰਤਣਾ ਹੈ, ਸਿਰਫ ਥੋੜਾ ਜਿਹਾ ਇੰਨਾ ਕੁ ਗਰਮ ਮਸਾਲਾ, ਚਿਲੀ ਫਲੇਕਸ ਤੇ ਬਾਕੀ ਆਪਣੀ ਹਲਦੀ, ਨਮਕ, ਮਿਰਚ ਪਾਊਡਰ। ਚਲੋ ਜੀ, ਆਪਾਂ ਕਰਦੇ ਹਾਂ ਸਟਾਰਟ ਵੀਡੀਓ। ਪਹਿਲਾਂ ਮੈਂ ਕਰ ਲਵਾਂ ਆਪਣਾ ਚਾਲੂ ਗੈਸ। ਆਪਾਂ ਨੇ ਜ਼ਿਆਦਾ ਇਹਨੂੰ ਲਾਈਟ ਅੱਗ ਤੇ ਨਹੀਂ ਰੱਖਣਾ, ਮੀਡੀਅਮ ਅੱਗ ਲੈ ਲੈਣੀ ਆਪਾਂ ਨੇ। ਤੇ ਇੱਕ ਕੜਛੀ ਆਪਾਂ ਨੇ ਲੈ ਲੈਣੀ ਤੇਲ ਦੀ। ਜਦ ਨੂੰ ਆਪਣਾ ਤੇਲ ਗਰਮ ਹੁੰਦਾ, ਆਪਾਂ ਨੇ ਕੀ ਕਰਨਾ ਹੈ, ਇਹ ਦੁੱਧ ਵਾਲੀ ਸਬਜ਼ੀ ਆ, ਤੁਸੀਂ ਬਣਾਉਣ ਦਾ ਸਭ ਦਾ ਢੰਗ ਅਲੱਗ-ਅਲੱਗ ਆ। ਇਹਦੇ ਵਿੱਚ ਮੈਂ ਠੰਡਾ ਦੁੱਧ ਨਹੀਂ ਪਾਉਣਾ। ਕਿਵੇਂ ਬਣਾਉਣੀ ਆ ਤੁਸੀਂ ਦੇਖਦੇ ਰਹੋ, ਬਹੁਤ ਵਧੀਆ ਬਣਦੀ ਆ। ਥੋੜਾ ਅਲੱਗ ਡਿਫਰੈਂਟ ਜਿਹਾ ਮੇਰਾ ਮੈਥਡ ਆ ਇਹਨੂੰ ਬਣਾਉਣ ਦਾ। ਇਹ ਇੱਥੇ ਆਪਾਂ ਨੇ ਰੱਖ ਦੇਣਾ ਦੁੱਧ ਨਾਲ ਦੀ ਨਾਲ। ਆਪਾਂ ਨੇ ਚੀਰ ਲੈਣੇ ਪਿਆਜ਼। ਪਿਆਜ਼ਾਂ ਦੀ ਕਟਿੰਗ ਆ ਜਿਹੜੀ ਆਪਾਂ ਨੇ ਕਰ ਲੈਣੀ ਲੰਬੇ ਰੁੱਖ ਵਿੱਚ। ਮੇਰੇ ਕੋਲ ਵੱਡੇ ਆ ਪਿਆਜ਼, ਇਸ ਕਰਕੇ ਮੈਂ ਪਿਆਜ਼ ਆ ਜਿਹੜੇ ਸੈਂਟਰ ਚੋਂ ਕੱਟ ਲੈਣੇ। ਆਪਾਂ ਨੇ ਪਾ ਲੈਣਾ ਜੀਰਾ। ਤੇ ਪਿਆਜ਼ ਪਾ ਲੈਣੇ। ਪਿਆਜ਼ਾਂ ਨੂੰ ਆਪਾਂ ਨੇ ਐਵੇਂ ਕਰਕੇ ਖੋਲ ਲੈਣਾ, ਐਦਾਂ ਜੁੜੇ ਜੁੜੇ ਜਿਹੇ ਨਹੀਂ ਰਹਿਣੇ ਚਾਹੀਦੇ। ਸਿਰਫ ਨਮਕ ਪਾਉਣਾ ਹੈ ਇਹਦੇ। ਇੱਧਰ ਪਿਆਜ਼ਾਂ ਦੇ ਹੁੰਦੇ ਹੁੰਦੇ ਨਾਲ ਨਾਲ ਕੱਟ ਲੈਣੀਆਂ ਆਪਾਂ ਨੇ ਜ਼ੁਕੀਨੀਆਂ। ਜ਼ੁਕੀਨੀ ਨੂੰ ਵੀ ਆਪਾਂ ਨੇ ਲੰਬੇ ਰੁੱਖ 'ਚ ਕੱਟਣਾ ਹੈ, ਐਦਾਂ ਕਰਕੇ, ਐਦਾਂ ਤਿੰਨ ਤਿੰਨ ਪੀਸ ਕਰ ਲੈਣੇ।
ਪਤਲੇ ਰੁੱਖ 'ਚ ਕੱਟਣਾ ਇਹਨਾਂ ਨੂੰ, ਜ਼ਿਆਦਾ ਮੋਟਾਈ ਨਹੀਂ ਕੱਟਣੀ ਆਪਾਂ ਨੇ। ਸਮਝ ਲਓ ਜਿਵੇਂ ਪਿਆਜ਼ ਆ, ਉਸੇ ਤਰ੍ਹਾਂ ਆਪਾਂ ਨੇ ਜ਼ੁਕੀਨੀ ਕੱਟਣੀ ਆ। ਜਦੋਂ ਆਪਣੇ ਪਿਆਜ਼ ਐਦਾਂ ਟਰਾਂਸਪੇਰੈਂਟ ਹੋ ਜਾਣ, ਥੋੜੇ ਭੁੱਜ ਜਾਣ, ਜ਼ਿਆਦਾ ਨਹੀਂ ਭੁੰਨਣੇ ਆਪਾਂ ਨੇ, ਫਿਰ ਆਪਾਂ ਨੇ ਨਾਲ ਦੀ ਨਾਲ ਕੱਟੀਆਂ ਹੋਈਆਂ ਆ ਜ਼ੁਕੀਨੀ, ਚਾਹੇ ਰਾਮ ਤੋਰੀ, ਚਾਹੇ ਤੁਸੀਂ ਦੂਜੀ ਕੀ ਕਹਿੰਦੇ ਆ ਕਾਲੀ ਤੋਰੀ ਹੁੰਦੀ ਆ, ਉਹ ਵੀ ਪਾ ਸਕਦੇ ਆ। ਇੱਧਰ ਜਦੋਂ ਆਪਣੀ ਉਬਾਲੀ ਆ ਗਈ, ਇੱਧਰ ਆਪਣੀ ਸਬਜ਼ੀ ਬਣ ਰਹੀ ਆ, ਆਪਾਂ ਨੇ ਕੀ ਕਰਨਾ, ਇਹਨੂੰ ਬੰਦ ਨਹੀਂ ਕਰਨਾ, ਇਹਨੂੰ ਸਿਮ ਤੇ ਕਰ ਦੇਣਾ ਤੇ ਨਾਲ ਦੀ ਨਾਲ ਇਹਨੂੰ ਹਿਲਾਈ ਜਾਣਾ ਹੈ, ਬੰਦ ਨਹੀਂ ਕਰਨਾ। ਬੇਸ਼ੱਕ ਥੋੜਾ ਜਿਹਾ ਗਾੜ੍ਹਾ ਹੋ ਜਾਵੇ ਇਹ ਦੁੱਧ। ਹੁਣ ਦੁੱਧ ਨੂੰ ਜ਼ਿਆਦਾ ਉਬਾਲੀ ਆ ਰਹੀ ਸੀ, ਬਿਲਕੁਲ ਘੱਟ ਸਿਮ ਕਰਤਾ ਮੈਂ, ਬਿਲਕੁਲ ਘੱਟ, ਤਾਂ ਕਿ ਆਪਣਾ ਇਹ ਚੱਲਦਾ ਰਹੇ ਗੈਸ। ਦੁੱਧ ਆ ਜਿਹੜਾ ਬਿਲਕੁਲ ਠੰਡਾ ਨਹੀਂ ਪੈਣਾ ਚਾਹੀਦਾ। ਹੁਣ ਜਦੋਂ ਆਪਣੀਆਂ ਇਹ ਜ਼ੁਕੀਨੀਆਂ ਜਿਹੜੀਆਂ ਹਾਫ ਕੁੱਕ ਹੋ ਗਈਆਂ, ਆਪਾਂ ਨੇ ਆ ਥੋੜੀ ਜਿਹੀ ਜਗ੍ਹਾ ਬਣਾ ਲੈਣੀ ਜਿੱਥੇ ਆਪਣਾ ਥੋੜਾ ਜਿਹਾ ਤੇਲ ਇਕੱਠਾ ਹੋ ਜਾਂਦਾ। ਇਹ ਦੇਖੋ, ਥੋੜਾ ਜਿਹਾ ਤੇਲ ਇਕੱਠਾ ਹੋ ਗਿਆ, ਤੁਹਾਨੂੰ ਵੀਡੀਓ 'ਚ ਦਿਖਦਾ ਹੋਊਗਾ। ਤੋਂ ਪਹਿਲਾਂ ਪਾ ਦੇਣੀ ਹਲਦੀ, ਆਪਣੀ ਸਬਜ਼ੀ ਅਨੁਸਾਰ ਹਲਦੀ ਪਾ ਕੇ ਥੋੜਾ ਜਿਹਾ ਗਰਮ ਮਸਾਲਾ ਤੇ ਚਿਲੀ ਫਲੇਕਸ, ਬਹੁਤ ਘੱਟ ਮਸਾਲਾ ਵਰਤਿਆ। ਤੇ ਇਹਨੂੰ ਇੱਥੇ ਹੀ ਥੋੜਾ ਜਿਹਾ ਹਿਲਾ ਲੈਣਾ, ਫੇਰ ਇਹਨੂੰ ਰਲਾਉਣਾ ਵਿੱਚ। ਤੇ ਨਾਲ ਦੀ ਨਾਲ ਥੋੜੀ ਜਿਹੀ ਰੈੱਡ ਮਿਰਚ, ਤਾਂ ਕਿ ਸਬਜ਼ੀ ਆ ਜਿਹੜੀ ਥੋੜੀ ਕਰਾਰੀ ਜਿਹੀ ਬਣ ਜਾਵੇ। ਹੁਣ ਆਪਾਂ ਨੇ ਇਹਨੂੰ ਥੋੜੀ ਜਿਹੜੀ ਕੁਕਿੰਗ ਇਹਦੀ ਰਹਿ ਗਈ, ਉਹਦੇ ਵਾਸਤੇ ਆਪਾਂ ਨੇ ਫਿਰ ਤੋਂ ਢੱਕਣ ਦੇ ਦੇਣਾ। 2 ਕੁ ਮਿੰਟ ਦੇ ਬਾਅਦ ਆਪਾਂ ਦੇਖਦੇ ਆ ਫਿਰ ਇਹ ਬਣਦੀ ਆ ਜਾਂ ਨਹੀਂ। ਜੇ ਥੋੜੀ ਕਸਰ ਹੋਈ ਫੇਰ ਥੋੜਾ 2 ਮਿੰਟ ਲਗਾਉਂਗੇ। ਤੇ ਨਾਲ ਨਾਲ ਆਪਣਾ ਇੱਧਰ ਦੁੱਧ ਆ ਜਿਹੜਾ ਉਹ ਬਣ ਰਿਹਾ, ਉਹ ਹਲਕਾ ਹਲਕਾ ਜਿਹਾ ਬਸ ਕੜ੍ਹ ਰਿਹਾ। ਜ਼ਿਆਦਾ ਮੈਂ ਇਹਦੇ ਹੇਠਾਂ ਅੱਗ ਨਹੀਂ ਰੱਖੀ ਹੋਈ, ਨਾ ਇਹਨੂੰ ਆਪਾਂ ਨੇ ਠੰਡਾ ਪੈਣ ਦੇਣਾ, ਬਸ ਇਹਨੂੰ ਵੀ ਨਾਲ ਨਾਲ ਰੱਖੀ ਰੱਖਣਾ।
ਆਪਣੀ ਸਬਜ਼ੀ ਬਣ ਕੇ ਤਿਆਰ ਆ। ਦੇਖੋ ਲੁੱਕ ਕਿੰਨੀ ਸੋਹਣੀ, ਇਹਨੇ ਬਿਲਕੁਲ ਹਲਕਾ ਹਲਕਾ ਤੇਲ ਆ ਜਿਹੜਾ ਛੱਡਤਾ। ਬਸ ਇੰਨੀ ਉਹ ਕੁੱਕ ਕਰਨੀ ਆ, ਬਿਲਕੁਲ ਬਣ ਗਈ ਇਹ। ਇਹਨਾਂ ਨੂੰ ਬਿਲਕੁਲ ਇਹ ਖਤਮ ਨਹੀਂ ਕਰਨਾ। ਇੱਧਰ ਆਪਣਾ ਦੁੱਧ ਆ ਉਬਾਲੇ ਖਾਂਦਾ, ਮੈਂ ਥੋੜਾ ਜਿਹਾ ਪਾਉਣ ਤੋਂ ਪਹਿਲਾਂ ਤੇਜ਼ ਕਰਤਾ ਸੀ ਤਾਂ ਕਿ ਇਹਨੂੰ ਚੰਗੀ ਤਰ੍ਹਾਂ ਉਬਾਲੀ ਆ ਜਿਹੜੀ ਮੁੜ ਕੇ ਆ ਜਾਵੇ। ਇਹ ਦੇਖੋ, ਪੂਰੀ ਤਰ੍ਹਾਂ ਉਬਾਲੇ ਖਾਂਦਾ ਦੁੱਧ ਆਪਾਂ ਨੇ ਕਰਤਾ ਬੰਦ ਇੱਧਰੋਂ, ਤੇ ਇੱਧਰ ਆਪਾਂ ਨੇ ਪਾ ਦੇਣਾ ਇਹਨੂੰ। ਜੇ ਆਪਾਂ ਕੱਚਾ ਦੁੱਧ ਪਾਉਂਦੇ ਆ ਤਾਂ ਦੁੱਧ ਫਟਣ ਦਾ ਡਰ ਰਹਿੰਦਾ ਹੈ। ਹੁਣ ਆਪਾਂ ਨੇ ਰਿੱਝਦਾ ਰਿੱਝਦਾ ਹੀ ਦੁੱਧ ਆ ਜਿਹੜਾ ਉਬਲਦਾ ਉਬਲਦਾ ਇਹਦੇ ਵਿੱਚ ਪਾਤਾ। ਹੁਣ ਦੇਖੋ ਮੈਨੂੰ ਦੁੱਧ ਪਾਏ ਨੂੰ ਕਿੰਨਾ ਟਾਈਮ ਹੋ ਗਿਆ, ਬਿਲਕੁਲ ਨਹੀਂ ਫਟਿਆ। ਬਿਲਕੁਲ ਨੇੜੇ ਤੇ ਕਰਕੇ ਤੁਸੀਂ ਦੇਖ ਸਕਦੇ ਆ, ਉਵੇਂ ਦਾ ਉਵੇਂ ਪਿਆ ਦੁੱਧ, ਕੋਈ ਦਾਣਾ ਨਹੀਂ ਬਣਿਆ। ਆਪਾਂ ਹੁਣ ਇਹਨੂੰ ਥੋੜਾ ਜਿਹਾ ਟਾਈਮ ਆ ਜਿਹੜਾ ਆਪਾਂ ਨੂੰ ਡਰ ਨਹੀਂ ਰਹਿੰਦਾ ਵੀ ਸਾਡਾ ਦੁੱਧ ਆ ਜਿਹੜਾ ਵਿੱਚ ਫਟ ਨਾ ਜਾਵੇ, ਸਬਜ਼ੀ ਖਰਾਬ ਨਾ ਹੋ ਜਾਵੇ। ਤੁਸੀਂ ਵੀ ਐਦਾਂ ਹੀ ਪਾ ਕੇ ਦੁੱਧ ਉਬਲਦਾ ਉਬਲਦਾ ਤੇ ਗਾੜਾ ਗਾੜਾ, ਹਲਕਾ ਹਲਕਾ ਗਾੜਾ ਹੋ ਜਾਂਦਾ ਹੈ, ਬਹੁਤ ਟੇਸਟੀ ਲੱਗਦੀ ਹੈ ਸਬਜ਼ੀ। ਇਸ ਢੰਗ ਨਾਲ ਬਣਾ ਕੇ ਦੇਖਿਓ। ਵੀਡੀਓ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰ ਦਿਓ। ਮੇਰੀ ਇਸ ਢੰਗ ਨਾਲ ਸਬਜ਼ੀ ਬਣਾਉਣ ਦੀ ਖਾਸੀਅਤ ਇਹੀ ਆ, ਜੇ ਤੁਸੀਂ ਇਹ ਢੰਗ ਨਾਲ ਬਣਾਉਂਗੇ, ਤੁਸੀਂ ਜਿਹੜਾ ਦੁੱਧ ਆ ਫਟਣ ਦਾ ਤੁਹਾਡੇ 'ਚ ਡਰ ਨਹੀਂ ਰਹੂਗਾ। ਬਹੁਤ ਵਧੀਆ, ਬਹੁਤ ਟੇਸਟੀ ਬਣਦੀ ਹੈ ਸਬਜ਼ੀ। ਇਸ ਢੰਗ ਨਾਲ ਬਣਾਇਓ, ਦੇਖਿਓ। ਨਹੀਂ ਜ਼ਿਆਦਾਤਰ ਜਦੇ ਬਣਾਉਂਦੇ ਸਾਰ ਬੰਦ ਕਰਨ ਦੀ ਕੋਸ਼ਿਸ਼ ਕਰਦੇ ਆ ਵੀ ਨਹੀਂ। ਦੇਖੋ ਹੁਣ ਤੱਕ ਰਿੱਝ ਰਹੀ ਹੈ ਸਬਜ਼ੀ, ਕੋਈ ਇਹਦਾ ਫਰਕ ਨਹੀਂ ਪਿਆ, ਉਵੇਂ ਦਾ ਉਵੇਂ ਆ ਜਿਹੜਾ ਦੁੱਧ ਆ ਉਵੇਂ ਹੀ ਪਿਆ ਹੈ, ਬਿਲਕੁਲ ਨਹੀਂ ਫਟਿਆ। ਤੁਸੀਂ ਵੀ ਐਵੇਂ ਹੀ ਬਣਾਇਓ। ਵੀਡੀਓ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰ ਦਿਓ। ਆਪਾਂ ਨੂੰ ਫਟਣ ਦਾ ਕੋਈ ਡਰ ਨਹੀਂ। ਮੇਰੀ ਸਬਜ਼ੀ ਉਵੇਂ ਹੀ ਚੱਲ ਰਹੀ ਆ, ਉਬਲ ਰਹੀ ਆ। ਥੋੜੀ ਜਿਹੀ ਗਾੜ੍ਹੀ ਕਰਨੀ ਆਪਾਂ ਨੇ। ਮੈਂ ਆ ਗਈ ਲੈਣ ਧਨੀਆ। ਇਹ ਦੇਖੋ, ਮੈਂ ਆਪਣੇ ਬੜੇ ਸਾਰੇ ਗਮਲੇ ਦੇ ਵਿੱਚ ਲਗਾਇਆ ਹੋਇਆ ਧਨੀਆ। ਮੈਂ ਕਿਹਾ ਚਲੋ ਤੁਹਾਨੂੰ ਦਿਖਾ ਦੇਵਾਂ, ਆਪਣੇ ਜੋਗਾ ਹੋਈ ਜਾਂਦਾ। ਵੈਸੇ ਆਪਣੀ ਉਹ ਵੱਡੀ ਕਿਆਰੀ ਵੀ ਹੈਗੀ ਆ, ਉਧਰ ਵੀ ਲਗਾ ਲੈਂਦੇ ਹੁੰਦੇ ਆ, ਮੌਸਮ ਦੀ ਗੱਲ ਆ। ਚਲੋ ਆਪਣੀ ਸਬਜ਼ੀ ਵਾਸਤੇ ਆਪਾਂ ਤਾਜ਼ਾ ਤਾਜ਼ਾ ਧਨੀਆ ਤੋੜਦੇ ਆ। ਆਪਣੀ ਸਬਜ਼ੀ ਵੀ ਦੇਖੀਏ ਜਾ ਕੇ ਗਾੜ੍ਹੀ ਹੋ ਗਈ ਕਿ ਨਹੀਂ। ਆਪਾਂ ਨੇ ਧਨੀਆ ਤੋੜ ਲਿਆਂਦਾ, ਆ ਕੇ ਸਬਜ਼ੀ ਦੇਖੀ ਆ। ਸਬਜ਼ੀ ਦੇਖੋ ਬਹੁਤ ਵਧੀਆ ਆਪਣਾ ਗਾੜ੍ਹਾ ਹੋ ਗਿਆ ਥੋੜਾ, ਤਰੀ ਆ ਜਿਹੜੀ ਇਹਦੀ। ਆਪਾਂ ਨੇ ਹੁਣ ਇਹ ਬੰਦ ਕਰ ਦੇਣੀ ਤੇ ਇੱਧਰ ਆਪਾਂ ਧਨੀਆ ਧੋ ਲਈਏ।
ਵੈਸੇ ਉਂਝ ਆਪਣੇ ਬੱਚੇ ਆ ਜਿਹੜੇ ਹਰੀਆਂ ਸਬਜ਼ੀਆਂ ਖਾਂਦੇ ਨਹੀਂ, ਆਹ ਢੰਗ ਆ ਜਿਹੜਾ ਬਹੁਤ ਵਧੀਆ ਹੈ, ਬਹੁਤ ਖੁਸ਼ ਹੋ ਕੇ ਖਾਂਦੇ ਆ ਬੱਚੇ ਵੀ, ਬੜੇ ਵੀ। ਆਪਾਂ ਕਿਸੇ ਹੋਰ ਵੀਡੀਓ 'ਚ ਮਿਲਦੇ ਆ। ਜੇ ਤੁਹਾਨੂੰ ਇਹ ਰੈਸਪੀ ਆ ਜਿਹੜੀ ਇੱਕ ਵਾਰੀ ਜੇ ਤੁਸੀਂ ਜ਼ਰੂਰ ਬਣਾ ਕੇ ਜ਼ਰੂਰ ਦੇਖਿਓ, ਬਹੁਤ ਵਧੀਆ ਬਣਦੀ ਹੈ। ਤੇ ਆਪਾਂ ਕਿਸੇ ਹੋਰ ਵੀਡੀਓ 'ਚ ਕਿਸੇ ਹੋਰ ਰੈਸਪੀ ਨਾਲ ਮਿਲਦੇ ਆ। ਵੀਡੀਓ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਕਰ ਲਿਓ Cook with Jasvir ਨੂੰ ਸਬਸਕ੍ਰਾਈਬ, ਬੈਲ ਆਈਕਨ ਵੀ ਦਬਾ ਦਿਓ ਤਾਂ ਕਿ ਹਰ ਨੋਟੀਫਿਕੇਸ਼ਨ ਆ ਜਿਹੜਾ ਵੀਡੀਓ ਦਾ ਤੁਹਾਡੇ ਤੱਕ ਪਹੁੰਚ ਸਕੇ, ਹਰੇਕ ਵੀਡੀਓ ਦਾ। ਆਪਾਂ ਕਿਸੇ ਹੋਰ ਵੀਡੀਓ 'ਚ ਮਿਲਦੇ ਹਾਂ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।